Social media ਦੇ ਉੱਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਲਾੜਾ ਭੱਜ ਕੇ ਚੱਲਦੇ ਹੋਏ ਇੱਕ ਟੈਂਪੂ ਦੇ ਵਿੱਚ ਖਿੜਕੀ ਦੇ ਰਾਹੀਂ ਵੜਦਾ ਹੋਇਆ ਨਜ਼ਰ ਆ ਰਿਹਾ। ਉਸ ਦੀ ਗਲ ਦੇ ਵਿੱਚ ਨੋਟਾਂ ਦਾ ਹਾਰ ਪਾਇਆ ਹੋਇਆ ਦਿਖਾਈ ਦੇ ਰਿਹਾ। ਬਿਨਾਂ ਕਿਸੇ ਖੌਫ ਦੇ ਇਹ ਲਾੜਾ ਟੈਂਪੂ ਦੇ ਵਿੱਚ ਚੜ੍ਹਦਾ ਹੈ ਤੇ ਉਸਦੇ ਡਰਾਈਵਰ ਨੂੰ ਬਾਹਰ ਕੱਢ ਕੇ ਉਸ ਨੂੰ ਕੁੱਟਦਾ ਹੋਇਆ ਵੀ ਦਿਖਾਈ ਦੇ ਰਿਹਾ। ਦਰਅਸਲ ਦੱਸਿਆ ਜਾ ਰਿਹਾ ਕਿ ਲਾੜੇ ਦੀਆਂ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸੀ। ਜਿਵੇਂ ਹੀ ਉਸ ਨੂੰ ਪਰਿਵਾਰ ਨੇ ਨੋਟਾਂ ਦੇ ਹਾਰ ਪਾ ਕੇ ਘੋੜੀ ਦੇ ਉੱਤੇ ਚੜਾਇਆ ਤਾਂ ਅਚਾਨਕ ਇੱਕ ਚੋਰ ਉਸ ਦੀ ਨੋਟਾਂ ਦੀ ਮਾਲਾ ਦੇ ਵਿੱਚੋਂ ਨੋਟ ਖਿੱਚ ਕੇ ਟੈਂਪੂ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਬਸ ਫਿਰ ਉਸੇ ਸਮੇਂ ਲਾੜੇ ਨੂੰ ਇੰਨਾ ਗੁੱਸਾ ਆਉਂਦਾ ਹੈ ਕਿ ਉਹ ਆਪਣੇ ਵਿਆਹ ਦੀਆਂ ਸਾਰੀਆਂ ਰਸਮਾਂ ਵਿੱਚ ਵਿਚਾਲੇ ਛੱਡ ਦਿੰਦਾ ਹੈ ਤੇ ਚੋਰ ਦੇ ਪਿੱਛੇ ਭੱਜ ਜਾਂਦਾ ਹੈ ਤੇ ਉਸ ਨੂੰ ਫੜ ਕੇ ਚੰਗੀ ਛਿੱਤਰ ਪਰੇਡ ਕਰਦਾ ਹੈ। ਯੂਪੀ ਦੇ ਮੇਰਠ ਦੀ ਇਹ ਵੀਡੀਓ ਆ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਆਪਣੀ ਬਰਾਤ ਲੈ ਕੇ ਜਾਣ ਤੋਂ ਪਹਿਲਾਂ ਲਾੜੇ ਦਾ ਇਹ ਵੱਖਰਾ ਹੀ ਰੂਪ ਵੇਖਣ ਨੂੰ ਮਿਲਿਆ। ਲਾੜਾ ਕਿਸੇ ਫਿਲਮੀ ਹੀਰੋ ਤੋਂ ਘੱਟ ਨਹੀਂ ਲੱਗ ਰਿਹਾ। ਗੱਡੀ ਦੀ ਖਿੜਕੀ ਰਾਹੀਂ ਚੋਰ ਨੂੰ ਫੜਦਾ ਅਤੇ ਗੱਡੀ ਨੂੰ ਰੁਕਵਾਉਂਦਾ ਹੈ, ਜਿਸ ਤੋਂ ਬਾਅਦ ਉਸ ਦੀ ਰੱਜ ਕੇ ਕੁੱਟਮਾਰ ਵੀ ਕਰਦਾ ਹੈ। Bureau report, Punjabi Lok channel.